ਹਰਿਆਣਵੀਆਂ ਦਾ ਇਹ ਦਰਦ ਸਮਝਦਾ ਹਾਂ ਜਦੋਂ ਉਹਨਾਂ ਦੇ ਅਹਿਮ ਲੋਕ ਸਵਾਲ ਉਠਾਉਂਦੇ ਆ ਕਿ ਹੁਣ ਰਾਜਧਾਨੀ ਤੇ ਹਾਈ ਕੋਰਟ ਹਰਿਆਣੇ ਨੂੰ ਆਪਣੀ ਬਣਾਉਣੀ ਚਾਹੀਦੀ ਆ, ਇਹ ਬਣਾ ਕੇ ਦੇਣੀ ਚਾਹੀਦੀ ਆ। ਸਾਡੇ ਪੰਜਾਬ ਵਾਲੇ ਪਾਸੇ ਕੋਈ ਕਦੇ ਇਹਦੀ ਗੱਲ ਹੀ ਨਹੀਂ ਕਰਦਾ, ਐ ਜਿਵੇਂ ਭਾਣਾ ਮੰਨ ਕੇ ਬਹਿ ਗਏ, ਐ ਜਿਵੇਂ ਇਹ ਮੁੱਦਾ ਹੀ ਨਹੀਂ ਹੁੰਦਾ। ਕੋਈ ਸਟੇਟ ਏਡੀ ਅਹਿਮ ਸਟੇਟ ਬਿਨਾਂ ਰਾਜਧਾਨੀ ਤੋਂ ਹੋਵੇ ਔਰ ਉਹਦੇ ਉੱਤੇ ਕਦੇ ਉਹਦੇ ਆਪਣੇ ਲੋਕ ਗੱਲ ਨਾ ਕਰਨ, ਮੈਨੂੰ ਲੱਗਦਾ ਇਸ ਤੋਂ ਵੱਡੀ ਸਾਜ਼ਿਸ਼ਨ ਕੋਈ ਗੱਲ ਅੱਗੇ ਵਧਾਈ ਜਾਂਦੀ ਹੋਵੇ ਹੋਰ ਕਿਸੇ ਖਿੱਤੇ 'ਚ ਨਹੀਂ।
ਹਾਂ, ਬਿਲਕੁਲ ਕਿਹਾ ਜਾਂਦਾ ਕਿ ਰਾਜਧਾਨੀ ਇੱਕ ਰੈਗੂਲੇਟਰ ਵਾਂਗ ਕੰਮ ਕਰਦੀ ਹੈ, ਇੱਕ ਰੈਗੂਲੇਸ਼ਨ ਦਾ ਸੈਂਟਰ ਹੁੰਦੀ ਹੈ ਕਿਸੇ ਵੀ ਸਟੇਟ ਦਾ, ਉਹਦੀ ਇਕਨੋਮੀ ਦਾ, ਉਹਦੇ ਸੱਭਿਆਚਾਰ ਦਾ, ਉਹਦੇ ਬਾਕੀ ਦੇ ਜਿੰਨੇ ਵੀ ਸਰੋਕਾਰ ਜੁੜੇ ਹੋਏ ਨੇ ਉਹਨਾਂ ਸਾਰਿਆਂ ਦਾ। ਔਰ ਇਸੇ ਕਰਕੇ ਜੇ ਰਾਜਧਾਨੀ ਸਾਲਾਂ ਦਾ ਸਾਲ ਕਿਸੇ ਸੂਬੇ ਕੋਲ ਨਹੀਂ ਹੁੰਦੀ, ਇਟ ਮੀਨ ਜੋ ਖਿੰਡਾਪਣ ਦਾ ਸ਼ਿਕਾਰ ਹੁੰਦਾ ਤੇ ਉਹ ਇੱਕ ਨਿਊਕਲੀਅਸ ਬਣਾ ਕੇ, ਇੱਕ ਸੈਂਟਰਲ ਧੁਰਾ ਬਣਾ ਕੇ ਕੋਈ ਗਰੋ ਕਰੇ, ਬਾਕੀ ਦੇ ਨਾਲ ਮੁਕਾਬਲਾ ਕਰੇ, ਉਹ ਹੁੰਦਾ ਨਹੀਂ ਹੈ ਤੇ ਉਹ ਖਿੰਡਾ ਦਾ ਸ਼ਿਕਾਰ ਰਹਿੰਦਾ। ਚੰਡੀਗੜ੍ਹ ਦਾ ਮਾਮਲਾ ਜਿਹੜਾ ਉੱਨੀ ਸੌ ਛਿਆਹਠ ਤੋਂ ਲੈ ਕੇ ਪੈਂਡਿੰਗ ਪਿਆ ਹੈ, ਔਰ ਹਾਲਾਂਕਿ ਪੰਜ ਸਾਲ ਦੇ ਅੰਦਰ ਅੰਦਰ ਇਹ ਕਿਹਾ ਗਿਆ ਸੀ, ਉਹਦੇ ਚੋਂ ਐਗਰੀਮੈਂਟ ਹੈ ਕਿ ਪੰਜ ਸਾਲ ਦੇ ਅੰਦਰ ਅੰਦਰ ਹਰਿਆਣਾ ਆਪਣੀ ਅਲੱਗ ਰਾਜਧਾਨੀ ਬਣਾ ਲੂਗਾ ਤੇ ਗਵਰਨਮੈਂਟ ਆਫ ਇੰਡੀਆ ਉਹਨੂੰ ਸਪੋਰਟ ਕਰੇਗੀ ਤੇ ਉਦੋਂ ਬਾਅਦ ਚੰਡੀਗੜ੍ਹ ਪੰਜਾਬ ਦਾ ਹੋ ਜਾਊਗਾ। ਫਿਰ ਚੰਡੀਗੜ੍ਹ ਲੈਣ ਲਈ ਐ ਨਹੀਂ ਕਿ ਇੱਥੇ ਕੁਝ ਹੋਇਆ ਨਹੀਂ, ਮੋਰਚੇ ਵੀ ਲੱਗੇ ਕਿ ਚੰਡੀਗੜ੍ਹ ਸਾਡਾ, ਔਰ ਖਿੜਿਆ ਫੁੱਲ ਗੁਲਾਬ ਦਾ ਚੰਡੀਗੜ੍ਹ ਪੰਜਾਬ ਦਾ ਇੱਕ ਜ਼ਮਾਨੇ 'ਚ ਨਾਅਰਾ ਵੀ ਲੱਗਦਾ ਹੁੰਦਾ ਸੀਗਾ। ਤੇ ਉਸ ਤੋਂ ਬਾਅਦ ਵੀ ਫਿਰ ਨਾਅਰੇ ਲੱਗੇ ਲਗਾਤਾਰ ਤੇ ਉਹ ਨਾਅਰੇ ਚੱਲਦੇ ਰਹੇ। ਤੇ ਕੁਝ ਸਮੇਂ ਬਾਅਦ ਜਿਹੜੇ ਪਹਿਲਾਂ ਵਰਤ ਰੱਖੇ ਗਏ, ਸੰਤ ਫਤਿਹ ਸਿੰਘ ਦਾ ਵਰਤ ਸੀਗਾ, ਉਹ ਵੀ ਵਿੱਚ ਵਿਚਾਲੇ ਹੋ ਗਿਆ, ਚਲੋ ਜੀ ਕੀਸਾ ਜ਼ਬਾਨੀ ਕਲਾਮੀ ਚੱਲ ਗਿਆ। ਤੇ ਫਿਰ ਉਸ ਤੋਂ ਬਾਅਦ ਰਾਜੀਵ ਲੌਂਗੋਵਾਲ ਸਮਝੌਤੇ 'ਚ ਤਾਂ ਛੱਬੀ ਜਨਵਰੀ ਛਿਆਸੀ ਨੂੰ ਬੋਰਡ ਹੀ ਲੱਗ ਗਏ ਸੀ ਉਦੋਂ ਪਹਿਲਾਂ ਪੱਚੀ ਜਨਵਰੀ ਤੱਕ ਕਿ ਹੁਣ ਤਾਂ ਟ੍ਰਾਂਸਫਰ ਹੋਇਆ ਕਿ ਹੋਇਆ, ਰਾਤੋਂ ਰਾਤ ਤਾਣਾ ਬਾਣਾ ਬਦਲ ਗਿਆ। ਪਰ ਸਾਡੀ ਲੀਡਰਸ਼ਿਪ ਐਸੀ ਸੀ ਜਿਹਨੇ ਉਦੋਂ ਸਟੈਂਡ ਉਸ ਪੱਧਰ ਦਾ ਨਹੀਂ ਲਿਆ ਜਿਹਦੀ ਉਮੀਦ ਕੀਤੀ ਜਾਂਦੀ ਸੀ ਜੇ ਚੰਡੀਗੜ੍ਹ ਨੂੰ ਲੈਣਾ ਸੀ। ਹੁਣ ਜਿਹੜੀ ਹਰਿਆਣੇ ਦੇ ਲੋਕਾਂ ਨੇ ਇੱਕ ਮੁਹਿੰਮ ਚਲਾਈ ਹੈ, ਐਜੂਕੇ ਵੈਲ ਐਜੂਕੇਟਡ ਲੋਕਾਂ ਨੇ, ਜਿਹਦੇ ਚ ਕੱਲ੍ਹ ਦੀ ਤਾਜ਼ਾ ਉਦਾਹਰਨ ਤਾਂ ਇਹ ਹੈ ਕਿ ਇੱਕ ਹਾਈ ਕੋਰਟ ਦੇ ਸਾਬਕਾ ਜੱਜ ਨੇ ਤੇ ਹਰਿਆਣੇ ਦੇ ਸਾਬਕਾ ਚੀਫ ਜਸਟਿਸ ਨੇ ਤੇ ਹੋਰ ਕਈ ਵੱਖ-ਵੱਖ ਖੇਤਰਾਂ ਦੇ ਜਿਹੜੇ ਬੰਦੇ ਨੇ ਜਿਨ੍ਹਾਂ ਨੇ ਇਹ ਐਲਾਨ ਕੀਤਾ ਔਰ ਕਿਹਾ ਹਰਿਆਣੇ ਨੂੰ ਕਿ ਸਾਨੂੰ ਇੱਕ ਅਲੱਗ ਰਾਜਧਾਨੀ ਚਾਹੀਦੀ ਹੈ, ਜਿਹੜੇ ਸਾਡੇ ਦਫ਼ਤਰ ਨੇ ਚੰਡੀਗੜ੍ਹ ਦੇ ਉਹ ਬਲਕਿ ਸ਼ਿਫਟ ਹੋਣੇ ਚਾਹੀਦੇ ਨੇ ਉਹੋ ਜਿਹੀ ਰਾਜਧਾਨੀ 'ਚ ਜਿੱਥੇ ਵੀ ਹੋਣਗੇ। ਨਾਲ ਉਹਨਾਂ ਨੇ ਡਿਟੇਲ ਇਹ ਵੀ ਦਿੱਤੀ ਹੈ ਕਿ ਸਾਨੂੰ ਲਾਸ ਕੀ ਹੋ ਰਿਹਾ ਆਪਣੀ ਰਾਜਧਾਨੀ ਨਾ ਹੋਣ ਦਾ, ਇਕਨੋਮਿਕ ਲਾਸ ਹੋ ਰਿਹਾ ਵੱਡੇ ਪੱਧਰ ਤੇ, ਲੋਕਾਂ ਦੀ ਐਨਰਜੀ ਪੈਸਾ ਖਰਚ ਹੋ ਰਿਹਾ, ਤੇ ਨਾਲ ਦੀ ਨਾਲ ਹਾਈ ਕੋਰਟ ਨਾ ਹੋਣ ਦੇ ਉੱਤੇ ਉਹ ਕਹਿੰਦੇ ਸਾਡੇ ਜੱਜਾਂ ਦੀ ਜਿਹੜੀ ਅਪਾਇੰਟਮੈਂਟ ਹੈ ਉਸ ਅਨੁਪਾਤ 'ਚ ਨਹੀਂ ਹੋ ਪਾ ਰਹੀ ਜਿਹੜੇ ਅਨੁਪਾਤ ਦੇ ਵਿੱਚ ਹੋਣੀ ਚਾਹੀਦੀ ਸੀਗੀ।
ਜੀ
ਤੇ ਉਹਨਾਂ ਨੇ ਇੱਕ ਡਾਟਾ ਦਿੱਤਾ, ਪਤਾ ਨਹੀਂ ਇਹ ਕਿੰਨਾ ਵਾਜਬ ਹੈ, ਪੰਜਾਬ ਵਾਲਿਆਂ ਨੂੰ ਵੀ ਇਹ ਦੇਖਣਾ ਚਾਹੀਦਾ ਕਿ ਉਹਨਾਂ ਦਾ ਤਾਂ ਸੈਸ਼ਨ ਜੱਜ ਹਾਈ ਕੋਰਟ ਦਾ ਬਹੁਤ ਜਲਦੀ ਜੱਜ ਬਣ ਜਾਂਦਾ, ਜਦ ਤੱਕ ਜਦ ਤੱਕ ਹਰਿਆਣੇ ਵਾਲੇ ਵੇਟ ਹੀ ਕਰਦੇ ਰਹਿੰਦੇ ਨੇ, ਉਦੋਂ ਨੂੰ ਓਵਰੇਜ ਹੋ ਜਾਂਦੇ ਨੇ। ਸਾਨੂੰ ਲਾਸ ਬਹੁਤ ਹੋ ਰਿਹਾ ਹਰਿਆਣੇ ਵਾਲਿਆਂ ਨੂੰ, ਉਹਨਾਂ ਦਾ ਕਹਿਣਾ। ਪਰ ਹੁਣ ਸਭ ਤੋਂ ਕੁਐਸਚਨ ਇਹ ਠੀਕ ਹੈ, ਉਹਨਾਂ ਦਾ ਗੱਲ ਵਾਜਬ ਹੈ ਕਿ ਆਪਣੀ ਰਾਜਧਾਨੀ ਨਰੋਲ ਨਾ ਹੋਣਾ ਹਰਿਆਣੇ ਨੂੰ ਵੀ ਕਿੰਨਾ ਘਾਟਾ ਪੈ ਰਿਹਾ, ਇਹਦਾ ਮਤਲਬ ਤਾਂ ਇਹ ਲੌਜਿਕ ਤਾਂ ਸਿੱਧ ਹੁੰਦਾ।
ਜੀ
ਤੇ ਨਾਲ ਦੀ ਨਾਲ ਹਰਿਆਣਾ ਐਨਸੀਆਰ ਚ ਆਉਂਦਾ ਅੱਧੇ ਦੇ ਕਰੀਬ, ਉਹਨਾਂ ਕੋਲ ਦਿੱਲੀ ਹੈ, ਉਹਨਾਂ ਕੋਲ ਦਿੱਲੀ ਦੇ ਨਾਲ ਲੱਗਦੇ ਗੁੜਗਾਉਂ ਵਰਗੇ ਸ਼ਹਿਰ ਨੇ ਜਿੱਥੇ ਬਿਜ਼ਨਸ ਦੇ ਐਂਗਲ ਤੋਂ ਉਹਨਾਂ ਨੂੰ ਇੱਕ ਫਾਇਦਾ ਵੀ ਹੈ। ਤਾਂ ਫਿਰ ਪੰਜਾਬ ਕਿੱਧਰ ਜਾਏ?
ਜੀ
ਪੰਜਾਬ ਕੋਲ ਨਾ ਦਿੱਲੀ ਹੈ, ਦਿੱਲੀ ਦੇ ਨਾਲ ਲੱਗਦਾ, ਪੰਜਾਬ ਕੋਲ ਨਾ ਸਮੁੰਦਰ ਹੈ ਕੋਈ ਕਿ ਉੱਥੇ ਕੋਈ ਇਹੋ ਜਿਹੀ ਪੋਰਟ ਹੋਵੇ ਉਹਦੇ ਨਾਲ ਕੋਈ ਗੱਲ ਹੁੰਦੀ ਹੈ।
ਜੀ
ਪੰਜਾਬ ਤੋਂ ਲਾਹੌਰ ਖੁੱਸਿਆ ਉਹਦੀ ਰਾਜਧਾਨੀ, ਉਦੋਂ ਬਾਅਦ ਚੰਡੀਗੜ੍ਹ ਖੁੱਸਿਆ। ਤੇ ਜਿਹੜਾ ਤਨਦੇਹੀ ਦੇ ਨਾਲ, ਜਿਸ ਅਪਰੋਚ ਦੇ ਨਾਲ ਰਾਜਧਾਨੀ ਦਾ ਮੁੱਦਾ ਉੱਠਣਾ ਚਾਹੀਦਾ, ਹੁਣ ਹੌਲੀ ਹੌਲੀ ਕਰਦੇ ਕਰਦੇ ਸਾਡਾ ਸਿਆਸਤਦਾਨ ਮੇਰਾ ਖਿਆਲ ਹੈ ਉਹ ਖਾਮੋਸ਼ ਹੀ ਹੋ ਗਿਆ ਵੀ ਹੁਣ ਨਹੀਂ ਮਿਲਣੀ। ਜਿਵੇਂ ਉਹਨੇ ਤਾਂ ਬਿਲਕੁਲ ਇਹੀ, ਹੁਣ ਤਾਂ ਇਦੋਂ ਵੱਧ ਮੌਕਾ ਕੀ ਹੋ ਸਕਦਾ? ਜੇ ਚੀਫ ਜਸਟਿਸ ਚੰਦਰਚੂੜ ਨੇ ਤੁਹਾਨੂੰ ਇੱਕ ਮੌਕਾ ਦਿੱਤਾ ਸੀ ਕਿ ਤੁਹਾਡੇ ਨਾਲ ਡਿਲੇ ਹੋ ਰਿਹਾ, ਉਹਨੂੰ ਵੀ ਆਧਾਰ ਬਣਾਉਣਾ ਚਾਹੀਦਾ ਸੀ ਤਿੰਨ ਸੌ ਸੱਤਰ ਤੇ ਜਦੋਂ ਗੱਲ ਹੋ ਰਹੀ ਸੀ। ਔਰ ਹੁਣ ਜਦੋਂ ਹਰਿਆਣਵੇ ਵਾਲੇ ਪਾਸੇ ਮੂਵਮੈਂਟ ਬਣ ਰਹੀ ਹੈ, ਹੁਣ ਤਾਂ ਪੈਰਲਲ ਤੁਹਾਡੀ ਇਹ ਡਿਮਾਂਡ ਹੋਰ ਐਂਡੋਰਸ ਹੋ ਰਹੀ ਹੈ, ਤੁਹਾਨੂੰ ਇਹਦੇ ਤੇ ਕਰਨਾ ਚਾਹੀਦਾ ਸੀ।
ਜੀ ਜੀ
ਮੈਨੂੰ ਇਹ ਲੱਗੀ ਜਾਂਦਾ ਕਿ ਸਾਡਾ ਸਿਆਸਤਦਾਨ ਇਹ ਹੋ ਗਿਆ ਵੀ ਆਪਾਂ ਰਾਜ ਤਾਂ ਪੰਜਾਬ ਤੇ ਕਰਨਾ, ਆਪਾਂ ਲੋਕਾਂ ਲੋਕ ਸਾਡੇ ਤੋਂ ਨਾਰਾਜ਼ ਰਹਿੰਦੇ ਨੇ, ਚੰਡੀਗੜ੍ਹ ਇੱਕ ਟਾਪੂ ਜਿਹਾ ਬਣ ਗਿਆ, ਉੱਥੇ ਰਹਿ ਤਾਂ ਸੌਖੇ ਜਾਂਦੇ ਆ ਨਾ, ਕਿਸੇ ਨੂੰ ਆਉਣ ਦੀ ਆਜ਼ਾਦੀ ਨਹੀਂ, ਕਿਸੇ ਨੂੰ ਧਰਨਾ ਦੇਣ ਦੀ ਆਜ਼ਾਦੀ ਨਹੀਂ, ਤੇ ਕਿਸੇ ਨੂੰ ਆ ਕੇ ਉੱਥੇ ਆਪਣਾ ਘਿਰਾਓ ਕਰਨ ਦੀ ਆਜ਼ਾਦੀ ਨਹੀਂ।
ਹਾਂ
ਇਸ ਲਈ ਆਪਾਂ ਉੱਥੋਂ ਉੱਡ ਕੇ ਵਗ ਜਾ ਕਰਾਂਗੇ, ਜਦੋਂ ਕਦੇ ਲੋੜ ਆ ਉਦੋਂ ਵਗ ਜਾ ਕਰਾਂਗੇ। ਉਹ ਬੈਠ ਸੁੱਖ ਦਾ ਸਾਹ ਲੈਂਦੇ ਆ ਵੀ ਜੇ ਕਦੇ ਆਪਦੀ ਰਾਜਧਾਨੀ ਹੋ ਗਈ, ਮੁੜ ਕੇ ਰੋਜ਼ ਲੋਕ ਆ ਜਾ ਕਰਨਗੇ, ਉਹਨਾਂ ਨੂੰ ਰੋਕਣਾ ਵੀ ਔਖਾ ਹੋ ਜਾਊਗਾ। ਮੈਨੂੰ ਤਾਂ ਲੱਗਦਾ ਇਹ ਜਿਹੜਾ ਇੱਕ ਇੰਨਾ ਕੁ ਛੋਟਾ ਇੱਕ ਅਪਰੋਚ ਹੁੰਦੀ ਹੈ ਨਾ ਲੋਕਾਂ ਪ੍ਰਤੀ ਜਵਾਬਦੇਹੀ ਦੀ, ਕੇਵਲ ਉਹਨੇ ਇੱਕ ਦਾਇਰੇ 'ਚ ਸਾਡਾ ਪਾਲੀਟੀਸ਼ੀਅਨ ਸੋਚਣ ਲੱਗ ਗਿਆ, ਜਿਹਦੇ ਕਰਕੇ ਇਹ ਮੁੱਦਾ ਵੱਡੇ ਪੱਧਰ ਤੇ ਜਿਹਦੀ ਬਹੁਤ ਜ਼ਿਆਦਾ ਲੋੜ ਹੈ ਤੇ ਉਹ ਉਠਾਇਆ ਨਹੀਂ ਜਾ ਰਿਹਾ।
ਜੀ। ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ ਆਖਰ ਇਹ ਉਠਾਉਣ ਕਿਵੇਂ? ਇੱਕ ਤਾਂ ਇਹਨਾਂ ਨੂੰ ਘੁਰਕੀ, ਕਾਂਗਰਸੀਆਂ ਦੀ ਗੱਲ ਕਰੀਏ ਤੇ ਇਹਨਾਂ ਦੀ ਹਾਈ ਕਮਾਂਡ ਕਹਿੰਦੀ ਹੈ ਕਿ ਕੋਈ ਵੀ ਜਿਹੜੇ ਪੰਗੇ ਵਾਲੇ ਮੁੱਦੇ ਹਰਿਆਣੇ ਨਾਲ ਉਹਨਾਂ ਨੂੰ ਨਹੀਂ ਉਠਾਉਣਾ, ਸਾਨੂੰ ਨੁਕਸਾਨ ਹੋ ਜੂ। ਬੀਜੇਪੀ ਵੀ ਦੀ ਵੀ ਇਹੀ ਸਥਿਤੀ ਹੈ ਵੀ ਅਸੀਂ ਤਾਂ ਹਰਿਆਣੇ ਦੀਆਂ ਦਸ ਜਿੱਤਣੀਆਂ ਜੀ, ਚੁੱਪ ਕਰਕੇ ਭਾਣਾ ਮੰਨੀ ਜਾਓ, ਦਿਨ ਕੱਟੀ ਜਾਓ। ਔਰ ਇਹੋ ਜਿਹੀ ਸਥਿਤੀ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੀ ਹੈ, ਆਖੇ ਅਸੀਂ ਤਾਂ ਇੱਕ ਲੜਨਾ। ਪਿੱਛੇ ਤਾਂ ਇਹਨਾਂ ਨੇ ਦਸ ਪਾਰਲੀਮਾਨੀ ਸੀਟਾਂ ਦੇ ਉੱਤੇ ਦਸ ਹੀ ਪੰਜਾਬ ਦੇ ਮੰਤਰੀ ਲਾਤੇ ਸੀ ਇੰਚਾਰਜ। ਉਹਨਾਂ ਵਿਚਾਰਿਆਂ ਨੂੰ ਸਮਝ ਨਾ ਆਵੇ ਕਿ ਅਸੀਂ ਉੱਥੇ ਜਾ ਕੇ ਗੱਲ ਕੀ ਕਰੀਏ ਜੇ ਉਹਨਾਂ ਪੁੱਛ ਹੀ ਲਿਆ ਕਿ ਆਪਣੇ ਛੋਟੇ ਭਰਾ ਨੂੰ ਪਾਣੀ ਕਿਉਂ ਨਹੀਂ ਤੁਸੀਂ ਦਿੰਦੇ ਜੀ, ਐਸ ਵਾਈ ਐਲ ਕਿਉਂ ਨਹੀਂ। ਹੁਣ ਸਵਾਲ ਇਸ ਗੱਲ ਤੇ ਖੜਾ ਹੈ ਕਿ ਹਰਚਰਨ ਬੈਂਸ ਜਿਹੜੇ ਕਿ ਅਕਾਲੀ ਦਲ ਦੇ ਕਾਫੀ ਅਹਿਮ ਆਗੂ ਨੇ ਔਰ ਈਵਨ ਸੁਖਬੀਰ ਸਿੰਘ ਬਾਦਲ ਦੇ ਸਲਾਹਕਾਰ ਨੇ, ਸ਼ਾਇਦ ਸੀਨੀਅਰ ਮੀਤ ਪ੍ਰਧਾਨ ਵੀ ਨੇ ਅੱਜ ਕੱਲ੍ਹ ਅਕਾਲੀ ਦਲ ਦੇ, ਉਹਨਾਂ ਨੇ ਇੱਕ ਦਿਨ ਜ਼ਿਕਰ ਕੀਤਾ ਸੀ, ਕਹਿੰਦੇ ਇਸ ਵਾਰੀ ਸਾਡਾ ਚੋਣ ਮੈਨੀਫੈਸਟੋ ਬੜਾ ਅਹਿਮ ਰਹੇਗਾ, ਇਹ ਪੰਜਾਬ, ਪੰਜਾਬੀਅਤ ਤੇ ਸਿੱਖੀਜ਼ਮ ਜਾਂ ਪੰਥਕ ਮੁੱਦਿਆਂ ਦੇ ਨੇੜ ਤੇੜ ਰਹੇਗਾ। ਉਮੀਦ ਕੀਤੀ ਜਾ ਰਹੀ ਹੈ ਕਿ ਅਕਾਲੀ ਦਲ ਇਸ ਵਾਰੀ ਚੰਡੀਗੜ੍ਹ ਵਰਗੇ ਮਾਮਲਿਆਂ ਦੇ ਉੱਤੇ ਨੈਰੇਟਿਵ ਬੁਣਨ ਦਾ ਯਤਨ ਕਰੇਗਾ। ਇਹੀ ਇੱਕ ਪਾਰਟੀ ਆ ਜਿਹੜਾ ਹੁਣ ਹਰਿਆਣੇ 'ਚ ਉਹਦਾ ਕੋਈ ਜ਼ਿਆਦਾ ਸਟੇਕ ਹੈ ਨਹੀਂ। ਹੁਣ ਇਹ ਹਰਿਆਣੇ ਦੇ ਵਿੱਚ ਇਹਨਾਂ ਨੇ ਕੋਈ ਬੀਜੇਪੀ ਨੂੰ ਸਪੋਰਟ ਨਹੀਂ ਕਰਨੀ ਇਸ ਵਾਰੀ। ਮੇਰੇ ਖਿਆਲ ਚੌਟਾਲਿਆਂ ਨਾਲ ਵੀ ਰਿਸ਼ਤੇ ਇਹੋ ਜਿਹੇ ਨਹੀਂ ਵੀ ਅਸੀਂ ਤੁਹਾਡੇ ਨਾਲ ਤੁਹਾਡੇ ਮਾਮਲੇ 'ਚ ਹੁੱਬ ਕੇ ਲੜਾਂਗੇ, ਭਾਵੇਂ ਅੰਦਰ ਖਾਤੇ ਸਰਕਾਰਾਂ ਬਣਨ ਤੋਂ ਬਾਅਦ ਕੀ ਹੁੰਦਾ ਰਿਹਾ।
ਅਕਾਲੀ ਦਲ ਇਹਦੇ ਉੱਤੇ ਇੱਕ ਠੋਸ ਸਟੈਂਡ ਲੈ ਕੇ ਪੰਜਾਬ ਦੇ ਲੋਕਾਂ ਦੀ ਨਬਜ਼ ਤੇ ਹੱਥ ਰੱਖ ਸਕਦਾ ਹੈ? ਇਹ ਵੇਲਾ ਅਜੇ ਤੁਹਾਨੂੰ ਲੱਗਦਾ ਹੈ ਬਾਕੀ ਪਾਰਟੀਆਂ ਦੀ ਸਥਿਤੀ ਇਹਦੇ ਵਿੱਚ ਕਾਫੀ ਫਸਵੀਂ ਹੈ?
ਇੱਕ ਤਾਂ ਰੌਲਾ ਇਹ ਹੈ ਕਿ ਜਿਹੜੀ ਬਾਈਨਰੀ ਹਮੇਸ਼ਾ, ਚਾਹੇ ਪਾਣੀ ਦਾ ਮੁੱਦਾ ਹੋਵੇ, ਚੰਡੀਗੜ੍ਹ ਦਾ ਹੋਵੇ, ਬੋਲੀ ਦਾ ਹੋਵੇ, ਉਹਨੂੰ ਪੰਜਾਬ ਵਰਸਸ ਹਰਿਆਣਾ ਜਿਹੜਾ ਨਹੀਂ ਬਣਾਇਆ ਜਾਣਾ ਚਾਹੀਦਾ, ਔਰ ਜੇ ਬਣਾਇਆ ਜਾ ਰਿਹਾ ਤੇ ਰੋਂਗ ਹੈ। ਇਹ ਸਵਾਲ ਪੰਜਾਬ ਤੇ ਹਰਿਆਣੇ ਦਾ ਨਹੀਂ ਹੈ, ਇਹ ਸਵਾਲ ਗਵਰਨਮੈਂਟ ਆਫ ਇੰਡੀਆ ਲੈਵਲ ਦੇ ਨੈਸ਼ਨਲ ਸੱਤਾ ਦਾ ਤੇ ਕਨਸਟੀਟਿਊਸ਼ਨ ਦਾ। ਜੇ ਦੇਸ਼ ਦੇ ਵਿੱਚ ਇੱਕ ਕਨਸਟੀਟਿਊਸ਼ਨ ਪ੍ਰਵੇਲ ਕਰਦਾ ਹੈ ਤੇ ਨੈਸ਼ਨਲ ਲੈਵਲ ਦੇ ਉੱਤੇ ਉਹ ਕਨਸਟੀਟਿਊਸ਼ਨ ਨੂੰ ਇੰਪਲੀਮੈਂਟ ਕਰਕੇ, ਜਿੱਥੇ ਇਹ ਮੰਨਿਆ ਗਿਆ ਸੀ ਲਗਾਤਾਰ ਕਿ ਪੇਰੈਂਟ ਸਟੇਟ ਦੀ ਹੋਏਗੀ ਰਾਜਧਾਨੀ ਜੇ ਬਾਈਫਰਕੇਟ ਹੁੰਦੀ ਹੈ, ਜੇ ਇਹਦੇ ਚ ਕੋਈ ਰਾਜਧਾਨੀ ਜੇ ਦੂਜਾ ਸੂਬਾ ਬਣਾਇਆ ਜਾਂਦਾ ਹੈ ਤਾਂ ਉਹ ਉਸ ਸੂਬੇ ਨੂੰ ਮਿਲੇਗਾ, ਔਰ ਜਿਹੜੇ ਕਿ ਮਿਲੇ ਨੇ ਵੱਖ-ਵੱਖ ਸੂਬਿਆਂ ਨੂੰ, ਜਾਂ ਤਾਂ ਇਹ ਹੋਵੇ ਵੀ ਇੱਥੇ ਨਹੀਂ ਮਿਲਿਆ ਉੱਥੇ, ਇਹਦਾ ਮਾਮਲਾ ਆਪਸ ਚ ਟਕਰਾਅ ਦਾ ਨਹੀਂ ਹੈ। ਇਸੇ ਤਰ੍ਹਾਂ ਚਾਹੇ ਪਾਣੀ ਦਾ ਸਵਾਲ ਸੀ, ਪਾਣੀ ਦਾ ਸਵਾਲ ਹਰਿਆਣਾ ਰਾਜਸਥਾਨ ਨਾਲ ਟਕਰਾਅ ਦਾ ਕਿੱਥੋਂ ਆ ਗਿਆ? ਬੇਸਿਕਲੀ ਨੈਸ਼ਨਲ ਲਾਅ ਦਾ ਸਵਾਲ ਹੈ ਇਹ। ਔਰ ਇਹ ਰਾਸ਼ਟਰ ਪੱਧਰ ਦੇ ਉੱਤੇ ਜਿਹੜਾ ਤੁਸੀਂ ਫੈਸਲਾ ਕਰ ਰਹੇ ਹੋ, ਜਿਹੜਾ ਸੰਵਿਧਾਨ ਕਹਿੰਦਾ ਕਿ ਪਾਣੀਆਂ ਦੀ ਵੰਡ ਕਿਵੇਂ ਹੋਏਗੀ, ਉਸੇ ਮਾਮਲੇ ਦੇ ਤਹਿਤ ਮੈਨੂੰ ਲੱਗਦਾ ਜਿਹੜਾ ਇੱਥੇ ਸੀਮਤ ਹੋ ਜਾਂਦਾ ਪੰਜਾਬ ਹਰਿਆਣੇ ਦਾ, ਉਹ ਲੌਜੀਕਲੀ ਵੀ ਇੱਕ ਅਲੱਗ ਤਰ੍ਹਾਂ ਨਾਲ ਉਠਾਉਣ ਦੀ ਲੋੜ ਹੈ ਕਿ ਭਾਈ ਤੁਹਾਡਾ ਬਣਦਾ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਸਾਡਾ ਰੌਲਾ ਆਪਸ ਚ ਨਹੀਂ ਹੈ।
ਜੀ
ਸਾਡਾ ਰੌਲਾ ਇੱਕ ਦੇਸ਼ ਦੀ ਇੱਕ ਵੱਡੀ ਸਰਕਾਰ ਹੈ ਜਿਹਦੇ ਕੋਲ ਪਾਵਰ ਸੈਂਟਰਲਾਈਜ਼ ਹੈ, ਉਹ ਲੜਾਉਣਾ ਚਾਹੁੰਦੀ ਹੈ ਸਾਨੂੰ। ਅਸੀਂ ਅਸੀਂ ਕਹਿੰਦੇ ਹਾਂ ਕਿ ਜਸਟਿਸ ਕੀਤਾ ਜਾਵੇ, ਇਨਸਾਫ ਕੀਤਾ ਜਾਵੇ, ਜਿਹੜੀ ਚੀਜ਼ ਹੈ ਜਿਹਦੀ ਹੈਗੀ ਆ ਉਹਨੂੰ ਮਿਲੇ, ਜਿਹਦੀ ਚੀਜ਼ ਨਹੀਂ ਹੈਗੀ ਨਹੀਂ ਮਿਲੇ। ਜਦੋਂ ਇਹ ਗੱਲ ਉਸ ਪਰਸਪੈਕਟਿਵ ਚ ਉਠਾਈ ਜਾਏ, ਔਰ ਸਾਡੇ ਵੀ ਜਿਹੜੀਆਂ ਤਲਵਾਰਾਂ ਕੇਵਲ ਹਰਿਆਣਾ ਕਦੇ ਬਾਕੀ ਦਾ ਅਸੀਂ ਆਹ ਨਹੀਂ ਕਰਾਂਗੇ, ਜਾਣ ਨਹੀਂ ਦੇਵਾਂਗੇ, ਉਹਦਾ ਈਡੀਅਮ ਵੀ ਚੇਂਜ ਕਰਨਾ ਪਏਗਾ, ਉਹਦੇ ਲੌਜਿਕ ਵੀ, ਉਹਦੇ ਤੱਥ ਵੀ ਉਸ ਤਰੀਕੇ ਦੇ ਨਾਲ ਉਸ ਪਰਸਪੈਕਟਿਵ ਚ ਪੇਸ਼ ਕਰਨ ਦੀ ਜ਼ਰੂਰਤ ਹੈ, ਜਿਹਦੇ ਨਾਲ ਲੋਕਲ ਟਕਰਾਅ ਨਾ ਬਣੇ, ਜਿਹਦੇ ਨਾਲ ਓਵਰਆਲ ਜਿਹੜਾ ਗਲਤ ਕਰ ਰਿਹਾ ਜਿੱਥੇ ਜਦੋਂ ਅਸੀਂ ਟਕਰਾਅ ਕਰਦੇ ਹਾਂ ਉੱਥੇ ਜਾ ਕੇ ਸਗੋਂ ਗਵਰਨਮੈਂਟ ਆਫ ਇੰਡੀਆ ਕਹਿੰਦੀ ਹੈ ਕੋਈ ਕੋਈ ਨਹੀਂ, ਅਸੀਂ ਤੁਹਾਡਾ ਵਿਚੋਲੇ ਬਣ ਕੇ ਸਮਝੌਤਾ ਕਰਾ ਦਿੰਦੇ ਹਾਂ।
ਜੀ
ਰੌਲਾ ਤਾਂ ਪੰਗਾ ਤੁਸੀਂ ਪਾਇਆ ਹੋਇਆ, ਤੁਸੀਂ ਵਿਚੋਲੇ ਤੁਹਾਨੂੰ ਕਿਉਂ ਸਵੀਕਾਰ ਕੀਤਾ ਜਾਏ?
ਜੀ
ਤੁਸੀਂ ਤਾਂ ਰੌਲਾ ਤਾਂ ਤੁਸੀਂ ਹੈ, ਤੁਸੀਂ ਡਿਸੀਜਨ ਨਹੀਂ ਕਰ ਪਾ ਰਹੇ ਪ੍ਰੋਪਰ। ਜਿਹੜਾ ਪੰਜਾਬ ਪੁਨਰਗਠਨ ਐਕਟ ਹੈ ਇਹ ਕਿਹਨੇ ਬਣਾਇਆ? ਇਹ ਪਾਰਲੀਮੈਂਟ ਨੇ ਬਣਾਇਆ, ਜਿਹੜੀਆਂ ਧਿਰਾਂ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਬਣਾਇਆ।
ਬਿਲਕੁਲ
ਇਹ ਪੰਜਾਬ ਹਰਿਆਣੇ ਦਾ ਤਾਂ ਇਹਦੇ ਵਿੱਚ ਕੋਈ ਰੌਲਾ ਨਹੀਂ ਉਸ ਲੈਵਲ ਤੇ। ਜੇ ਉਹਦੇ ਚ ਪੰਜਾਬ ਨੂੰ ਇੱਕ ਸੰਦੇਸ਼ ਸੀ ਸ਼ੁਰੂ ਤੋਂ ਲੈ ਕੇ ਕਿ ਉਹਦੀ ਧਾਰਾ ਅਠੱਤਰ, ਉਣਾਸੀ, ਅੱਸੀ ਇਹ ਸੰਵਿਧਾਨ ਦੇ ਮੁਤਾਬਕ ਨਹੀਂ ਹੈ, ਸੰਵਿਧਾਨ ਦਾ ਉਲੰਘਣ ਹੈ, ਤਾਂ ਸਭ ਤੋਂ ਬੈਸਟ ਤਰੀਕਾ ਸੀ ਕਿ ਜਾਂ ਗਵਰਨਮੈਂਟ ਆਫ ਇੰਡੀਆ ਮੰਨ ਲੈਂਦੀ ਜਾਂ ਫਿਰ ਸੁਪਰੀਮ ਕੋਰਟ ਨੂੰ ਕਹਿ ਦਿੰਦੇ ਵੀ ਇਹਦੇ ਦੇਖੋ ਜੀ, ਜੇ ਤੁਹਾਨੂੰ ਲੱਗਦਾ ਜੋ ਤੁਸੀਂ ਫੈਸਲਾ ਕਰੋਗੇ ਅਸੀਂ ਮੰਨ ਲਾਂਗੇ।
ਜੀ
ਉੱਥੇ ਤੁਸੀਂ ਚੀਫ ਮਿਨਿਸਟਰ ਤੋਂ ਵਾਪਸ ਕਰਾ ਦਿੰਦੇ ਹੋ ਲਿਆ ਕੇ, ਕੋਈ ਗਨ ਪੁਆਇੰਟ ਤੇ ਕਹਿੰਦਾ, ਕੋਈ ਜ਼ਬਰਦਸਤੀ ਕਹਿੰਦਾ, ਸੁਪਰੀਮ ਕੋਰਟ ਨੂੰ ਵੀ ਉਹ ਫੈਸਲਾ ਨਹੀਂ ਕਰਨ ਦਿੰਦੇ। ਤਾਂ ਵੱਡਾ ਸਵਾਲ ਇਹ ਹੈ ਕਿ ਗੱਲ ਨਿਆਂ ਦੀ ਇਕੱਲੀ ਨਹੀਂ ਹੈ, ਨਿਆਂ ਦੇ ਤਰੀਕੇ ਦੀ ਹੈ ਕਿ ਲੜਾਈ ਕਿਹੜੀਆਂ ਧਿਰਾਂ ਦੇ ਵਿੱਚ ਹੈ, ਉਹਦੇ ਵੀ ਤਰੀਕਾ ਕਰਦੀ ਹੈ। ਇਹਨੂੰ ਸਾਡੀਆਂ ਧਿਰਾਂ ਨੂੰ ਜੇ ਉਠਾਉਣਾ ਚਾਹੀਦਾ ਤਾਂ ਉਹ ਨਵੇਂ ਪਰਸਪੈਕਟਿਵ ਚ ਨਵੇਂ ਈਡੀਅਮ ਨਾਲ ਉਠਾਉਣ ਦਾ ਸਵਾਲ ਹੈ। ਜਿਹੜਾ ਕੰਟਰਾਡਿਕਸ਼ਨ ਖੜੀ ਕਰਕੇ ਆਪਸ ਦੇ ਵਿੱਚ ਕੇਵਲ ਵੋਟ ਲੈਣ ਤੱਕ ਜੇ ਸੀਮਤ ਹੋਏਗਾ, ਫਿਰ ਉਹ ਗੱਲ ਥਰੂ ਨਹੀਂ ਹੋਏਗੀ, ਫਿਰ ਉਹ ਗੱਲ ਅੱਗੇ ਨਹੀਂ ਵਧੇਗੀ। ਬਲਕਿ ਪੰਜਾਬ ਦੀ ਜੇ ਅਕਾਲੀ ਦਲ ਹੋਵੇ ਜਾਂ ਜਿਹੜੀ ਮਰਜ਼ੀ ਧਿਰ ਨੂੰ ਉਠਾਉਣਾ ਚਾਹੁੰਦੀ ਹੈ, ਤਾਂ ਨੈਸ਼ਨਲ, ਨਾ ਕੇਵਲ ਨੈਸ਼ਨਲ ਲੈਵਲ ਤੇ ਬਾਕੀ ਸੂਬਿਆਂ ਦੀਆਂ ਰਾਜਧਾਨੀਆਂ 'ਚ ਜਾ ਕੇ ਵੀ ਆਪਣਾ ਕੇਸ ਪੁਖਤਗੀ ਨਾਲ ਪੁੱਟ ਕਰਨਾ ਚਾਹੀਦਾ ਕਿ ਆਹ ਚੀਜ਼ਾਂ ਨੇ, ਅਸੀਂ ਆਹ ਮੰਗਦੇ ਆ, ਅਸੀਂ ਕੋਈ ਇਹੋ ਜਿਹੀ ਜਾਤੀ ਵਾਲੀ ਗੱਲ ਨਹੀਂ ਮੰਗਦੇ। ਜਦੋਂ ਤੁਸੀਂ ਉਹ ਕਹੋਗੇ ਤਾਂ ਦੁਨੀਆ ਦੀ ਲੋਕ ਰਾਏ ਤੇ ਦੇਸ਼ ਦੀ ਲੋਕ ਰਾਏ ਤੁਹਾਡੇ ਪੱਖ 'ਚ ਹੋਏਗੀ, ਫਿਰ ਤੁਹਾਡਾ ਕੇਸ ਬਣੇਗਾ। ਨਹੀਂ ਤਾਂ ਉਹ ਜਦ ਮਰਜ਼ੀ ਕਹਿੰਦੇ ਨੇ ਅਲੱਗਵਾਦੀ ਨੇ ਜੀ, ਇਹ ਫਲਾਨੇ ਨੇ, ਇਹ ਜ਼ਿਆਦਾ ਜ਼ਬਰਦਸਤੀ ਕਰਦੇ ਨੇ, ਇਹ ਧੌਂਸ ਦਿਖਾਉਂਦੇ ਨੇ। ਉਹਨੂੰ ਵੀ ਵਿਕਟਮਹੁੱਡ ਪਲੇ ਕਰਨ ਦਾ ਆਰਟ ਵੀ ਆਉਣਾ ਚਾਹੀਦਾ ਕਿ ਅਸੀਂ ਪੀੜਤ ਹਾਂ, ਅਸੀਂ ਕੋਈ ਜ਼ਬਰਦਸਤੀ ਨਹੀਂ ਕਰ ਰਹੇ। ਇਸ ਕਰਕੇ ਮੈਨੂੰ ਲੱਗਦਾ ਕਿ ਜੇਕਰ ਅਕਾਲੀ ਦਲ ਦੇ ਆਵੇ ਵੀ, ਜੇਕਰ ਉਹਦੇ ਚੋਂ ਕੀ ਪੁਰਾਣੇ ਪਰਸਪੈਕਟਿਵ ਨਾਲ ਆਏਗਾ ਜਾਂ ਕੋਈ ਬਦਲਿਆ ਹੋਇਆ ਪਰਸਪੈਕਟਿਵ ਹੋਏਗਾ, ਇਹ ਦੇਖਣ ਦੀ ਲੋੜ ਹੋਏਗੀ।
ਵੈਸੇ ਵੀ ਨਾ ਇਹ ਸਾਡਾ ਦੁਖਾਂਤ ਹੈ ਸਰਦਾਰ ਹਮੀਰ ਸਿੰਘ ਜੀ ਕਿ ਕਦੇ ਕੋਈ ਸੁਪਰੀਮ ਕੋਰਟ ਦੇ ਵਿੱਚ ਡੇਟ ਆ ਗਈ ਜਾਂ ਉਹਨਾਂ ਨੇ ਕੋਈ ਹਦਾਇਤ ਕਰਤੀ ਕਿ ਇਹਦਾ ਸਰਵੇ ਕਰਵਾ ਲਓ ਨਹਿਰ ਦਾ, ਜਾਂ ਰਾਜਧਾਨੀ ਦੇ ਵਿੱਚ ਹਰਿਆਣੇ ਨੇ ਮੰਗ ਲਈ ਕਿ ਸਾਨੂੰ ਦਸ ਏਕੜ ਜ਼ਮੀਨ ਦੇ ਦਿਓ ਵਿਧਾਨ ਸਭਾ ਬਣਾਉਣ ਲਈ, ਅਸੀਂ ਉਦੋਂ ਦੋ ਚਾਰ ਦਿਨ ਐਕਟਿਵ ਹੁੰਨੇ ਆ। ਮਤਲਬ ਜਦੋਂ ਪਿਛਲੀ ਵਾਰੀ ਉਹ ਸਰਵੇ ਦੀ ਗੱਲ ਆਈ ਸੁਪਰੀਮ ਕੋਰਟ 'ਚ, ਮੁੱਖ ਮੰਤਰੀ ਨੇ ਕਹਿਤਾ ਇੰਨੀ ਤਰੀਕ ਨੂੰ ਮੈਂ ਇਸੇ ਯੂਨੀਵਰਸਿਟੀ ਜਾਊਂਗਾ, ਆਪਾਂ ਬਹਿਸ ਕਰਾਂਗੇ, ਕੁਰਸੀਆਂ ਲਵਾ ਲਈਆਂ, ਦੂਜੀਆਂ ਪਾਰਟੀਆਂ ਨੇ ਹੋ ਹੱਲਾ ਮਚਾਤਾ, ਮਹੀਨਾ ਕੁ ਅਸੀਂ ਵੀ ਰੌਲੇ ਰੱਪੇ ਦੇ ਵਿੱਚ ਹੀ ਸ਼ਾਮਲ ਰਹੇ। ਉਸ ਤੋਂ ਬਾਅਦ ਐ ਚੁੱਪ ਵਰਤ ਜਾਂਦੀ ਹੈ ਜਿਵੇਂ ਕਦੇ ਕੁਝ ਹੋਇਆ ਹੀ ਨਹੀਂ ਹੁੰਦਾ। ਸੋ ਪੰਜਾਬ ਦੇ ਇਹ ਕੇਸ ਕਦੇ ਵੀ ਢੁਕਵੇਂ ਮੰਚਾਂ ਤੋਂ ਉਠਾਏ ਨਹੀਂ ਜਾਂਦੇ, ਨਾ ਕਦੇ ਜੰਤਰ ਮੰਤਰ ਤੇ ਕੋਈ ਗਿਆ ਇਹਦੇ ਲਈ, ਕੋਈ ਧਿਰ ਜਾ ਕੇ ਨੈਸ਼ਨਲ ਮੀਡੀਆ ਦੇ ਰੂਬਰੂ ਇੱਕ ਵੱਡਾ ਇਵੈਂਟ ਖੜਾ ਕਰਕੇ ਕਿ ਕਿਸੇ ਸਟੇਟ ਨਾਲ ਕਿਵੇਂ ਜ਼ਿਆਦਤੀ ਹੁੰਦੀ ਆ। ਇਹ ਕਦੇ ਮਾਮਲੇ ਤੁਸੀਂ ਠੀਕ ਕਿਹਾ ਕਿ ਸਾਡੀਆਂ ਧਿਰਾਂ ਨੂੰ ਆਦਤ ਨਹੀਂ ਰਹੀ ਔਰ ਉਹ ਆਪਣੀ ਕੰਫਰਟ ਜ਼ੋਨ ਚੋਂ ਬਾਹਰ ਨਹੀਂ ਨਿਕਲ ਰਹੀਆਂ, ਇਸੇ ਕਰਕੇ ਸ਼ਾਇਦ ਹੁਣ ਇਹ ਮੁੱਦੇ ਗੌਣ ਹੋ ਗਏ ਨੇ, ਦੂਰ ਹੋ ਗਏ ਨੇ, ਇਹਨਾਂ ਦਾ ਕਦੇ ਜ਼ਿਕਰ ਨਹੀਂ ਹੋ ਰਿਹਾ।